ਵੇ ਕੀ ਪੁੱਤ, ਤੂੰ ਸਾਰਾ ਦਿਨ ਫੋਨ ਜੇ ਤੇ ਲੱਗਿਆ ਰਹਿਣਾ ਹੈ। ਕੋਈ ਪੜ੍ਹ ਲਿਖ ਲਿਆ ਕਰ, ਕੋਈ ਚੰਗਾ ਅਫਸਰ ਬਣ ਜਾਏਗਾ।
ਬੇਬੇ, ਇਹ ਤੇ ਪੜ੍ਹਾਈ ਆਉਂਦੀ ਆ ਆਨਲਾਈਨ ਕਰੋਨਾ ਕਰਕੇ।
ਅੱਛਾ ਵੇ ਪੁੱਤ, ਮੈਨੂੰ ਨਹੀਂ ਪਤਾ ਸੀ ਇਹ ਕੰਜਰਖਾਨੇ ਜੇ ਤੇ ਪੜ੍ਹਾਈ ਵੀ ਆਉਂਦੀ ਆ। ਕੁੱਤਖਾਨਾ ਜਾਂ ਕਿੱਥੋਂ ਸਿਆਪਾ ਪਾਇਆ ਕਰੋਨਾ ਨੇ।
ਉਹ ਮਨਪ੍ਰੀਤ, ਤੋਤੀ ਆਇਆ ਨਹੀਂ ਹਜੇ?
ਜੀ ਆਇਆ ਨਹੀਂ ਹਜੇ।
ਮੈਂ ਜਾਨਾ ਲਿਆਉਣਾ ਜਾ ਕੇ ਮੇਰੇ ਸਾਲੇ ਨੂੰ। ਬਾਪੂ ਉੱਥੇ ਪਸ਼ੂ ਨਵਾਈ ਜਾਂਦਾ ਤੇ ਘਰੇ ਪ੍ਰਾਹੁਣਾ ਬਣਿਆ ਪਿਆ ਹੋਣਾ। ਇਹਨਾਂ ਨੌਕਰਾਂ ਦੇ ਉੱਤੇ ਨੌਕਰ ਲੱਗਣਾ ਪੈਂਦਾ। ਮੈਂ ਜਾਨਾ ਲਿਆਉਣਾ ਜਾ ਕੇ। ਉਹ ਤੋਤੀ ਉੱਠ, ਮੰਜੇ ਨਾਲ ਹੀ ਚਿੰਬੜਿਆ ਪਿਆ, ਪਾਣੀ ਦੀ ਵਾਰੀ ਲੰਘੀ ਜਾਂਦੀ ਆ। ਚੱਲ ਘਰੇ, ਨਾਲੇ ਤੇ ਮੈਂ ਲਾਵਿਆਂ ਦਾ ਪਤਾ ਲੈ ਕੇ ਆਉਣਾ।
ਜੱਟ ਤੜਕੇ ਹੀ ਆ ਜਾਂਦਾ ਮੂੰਹ ਚੱਕ ਕੇ, ਪੈਸੇ ਦੇਣ ਵਾਰੀ ਲਾਰੇ ਲਾਉਂਦਾ ਏ।
ਉਹ ਤੂੰ ਆਪਦੀਆਂ ਜਬੜੀਆਂ ਮਾਰੀ ਜਾਂਦੀ ਆ, ਮੈਂ ਆਪੇ ਗੱਲ ਕਰੂੰ ਸਰਦਾਰ ਨਾਲ, ਤੂੰ ਬਹਿ ਚੁੱਪ ਕਰਕੇ। ਚੱਲ ਸਰਦਾਰਾ, ਮੈਂ ਆਉਣਾ, ਪਰ ਨਸ਼ਾ ਪੱਤਾ ਕਰਨ ਵਾਸਤੇ ਕੋਈ ਥੋੜੇ ਘਣੇ ਪੈਸੇ ਤਾਂ ਦੇ ਦੇ ਆ।
ਤੂੰ ਘਰੇ ਆ ਜਾ, ਮੈਂ ਦੇ ਦਿੰਨਾ।
ਚੱਲ ਠੀਕ ਆ, ਆਉਣਾ ਮੈਂ, ਚੱਲ।
ਡੈਡੀ, ਤੋਤੀ ਨਹੀਂ ਆਇਆ ਹਜੇ?
ਆਇਆ ਨਹੀਂ ਹਜੇ ਮੇਰੇ ਸਾਲਿਆਂ ਦਾ, ਮੈਨੂੰ ਤਾਂ ਅੱਧਾ ਘੰਟਾ ਹੋ ਗਿਆ, ਮੈਂ ਤਾਂ ਉੱਥੋਂ ਲਾਵਿਆਂ ਦਾ ਪਤਾ ਲੈਂਦਾ ਸੀਗਾ।
ਨਾ, ਹਜੇ ਤਾਂ ਆਇਆ ਨਹੀਂ ਉਹ।
ਚੱਲ ਤੂੰ ਪੁੱਤ ਐਂ ਕਰ, ਖੇਤ ਜਾ ਤੇ ਮੈਂ ਆਉਂਦੇ ਤਾਂ ਉਹਦਾ ਕੱਢਦਾ ਜਲੂਸ। ਤੇ ਉੱਥੇ ਖੇਤ ਮੋਟਰ ਚੱਲੀ ਜਾਂਦੀ ਆ, ਉਹਨੂੰ ਦੇਖ ਲਈ।
ਠੀਕ ਆ।
ਚੰਗਾ ਆ ਜਾ, ਤੂੰ ਖੇਤ ਜਾ।
ਚੰਗਾ ਚੰਗਾ, ਮੈਂ ਜਾਣਾ ਡੈਡੀ। ਠੀਕ।
ਨਾਨੋ, ਤੇਰੀ ਭਾਬੀ ਨੇ ਧਾਰ ਕੱਢ ਲਈ?
ਦੋ ਵਾਰੀ ਕਹਿਦਾ ਵੀਰੇ, ਉਹ ਤੁਹਾਡੀ ਆਖੇ ਲੱਗੇਗੀ ਤੇ ਬੇਬੇ ਗਈ ਹੈ ਧਾਰ ਕੱਢਣ।
ਉਹ ਬੇਬੇ ਗਈ ਆ?
ਜਿਹੜਾ ਛਿੱਤਰ ਜਿਹਾ ਲਿਆ ਕੇ ਦਿੱਤਾ, ਜੇ ਉਹ ਛੱਡੂਗੀ ਤਾਂ ਧਾਰਾਂ ਕੱਢੂਗੀ। ਕਿੱਥੋਂ ਸਿਆਪਾ ਪਾਇਆ, ਜਿੱਦੇ ਦੀ ਵਿਆਹ ਕੇ ਲਿਆਂਦੀ ਆ ਕੜਮੀ, ਕੋਈ ਨਾ ਕੋਈ ਸਿਆਪਾ ਹੀ ਪਾਈ ਰੱਖਦੀ ਆ। ਆ ਫੜ ਨੀ ਰਾਣੋ ਬਾਲਟੀ।
ਬੇਬੇ ਵੇਖ ਲਾ, ਨਾਲੇ ਮੈਂ ਸਾਰਾ ਦਿਨ ਕੰਮ ਕਰਦੀ, ਨਾਲੇ ਮੈਂ ਪੜ੍ਹਦੀ ਆ, ਤੇ ਬਾਈ ਕੁਛ ਨਹੀਂ ਕਹਿੰਦਾ ਭਾਬੀ ਨੂੰ।
ਚੱਲ ਛੱਡੋ ਪਰੇ, ਕਿੱਥੋਂ ਸਿਆਪਾ ਪਾਇਆ, ਮੈਂ ਚੱਲਿਆ ਹੁਣ।
ਉਹ ਚੱਲ ਵੀ ਭਰਾਵਾ ਤੋਤੀਆ, ਕਹਿੰਦੇ ਆ ਸਰਦਾਰਨੀ ਨੂੰ ਚਾਹ ਦੀ ਘੁੱਟ ਪਾ। ਉਹ ਬੱਲੇ ਬੱਲੇ ਬੱਲੇ, ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ। ਓਏ ਸਾਨੂੰ ਨਹੀਂ ਹਵਾ ਮਿਲਦੀ, ਇਹ ਕੰਧਾਂ ਨੂੰ ਹਵਾ ਦੇਈ ਜਾਂਦੇ ਆ।
ਅੱਛਾ, ਲਾਵਾਂ ਕੂਲਰ? ਅੱਗੇ ਘੰਟਾ ਲੇਟ ਆਇਆ, ਕਿੱਥੇ ਰਹਿ ਗਿਆ ਸੀਗਾ? ਮੈਂ ਘਰੇ ਵੀ ਆ ਗਿਆ। ਉਹ ਕੱਖ ਪਾ ਛੇਤੀ ਛੇਤੀ ਤੇ ਮੈਂ ਲਾਵਿਆਂ ਦਾ ਪਤਾ ਲੈਣ ਜਾਣਾ, ਤੇ ਮੇਰੇ ਖੇਤ ਪਹੁੰਚਣ ਤੋਂ ਪਹਿਲਾਂ ਉੱਥੇ ਆ ਜੀ, ਇੱਥੇ ਕੰਧਾਂ 'ਚ ਨਾ ਵੱਜਦਾ ਫਿਰੀ। ਮੈਂ ਚੱਲਿਆ ਖੇਤ ਨੂੰ।
ਮੈਨੂੰ ਬਾਹਰ ਤੇ ਬਣਾਉਂਦਾ ਤੋਤੀ ਨੂੰ, ਉਹੀ ਕਰੀ ਨਾ ਜਿੱਦਾਂ ਉਡਾਣ ਵਾਲੀ ਗੱਲ। ਮੈਂ ਵੱਡੇ ਵੱਡੇ ਦਾ ਸੂਤ ਨਹੀਂ ਆਉਂਦਾ, ਇਹ ਮੈਨੂੰ ਕਰਨ ਨੂੰ ਫਿਰਦਾ। ਚੱਲ ਸਰਦਾਰਨੀ ਕੋਲੇ। ਲੈ ਸਰਦਾਰਨੀ, ਪਾ ਕਰਾਂ ਚਾਹ ਦੀ ਘੁੱਟ।
ਮਰ ਜਾਣਾ ਬੱਠਲ ਜਿੱਡਾ ਕੌਲਾ ਚੱਕੀ ਫਿਰਦਾ, ਕਿਵੇਂ ਮੁਸ਼ਕ ਮਾਰਦਾ ਹਰਾਮ ਦੇ ਚੋਂ। ਇਹ ਤੇ ਪਿਓ ਚੋਂ ਆਪਦੇ ਤੇ ਚਿੱਬ ਦਾ ਕਢਾ ਲਾ।
ਉਹ ਚਿੱਪ ਤਾਂ ਸਾਡੇ ਤੂੰ ਹੀ ਬਥੇਰਾ ਕੱਢ ਦਿੰਦੀ ਆ ਸਰਦਾਰਨੀ ਏ।
ਹਜੇ ਕੱਢੇ ਨਹੀਂ ਮੈਂ ਤੇਰੇ ਚਿੱਬ, ਤੇ ਇੰਨਾ ਲੇਟ ਆਇਆ, ਰਾਤ ਨੂੰ ਮੂਤ ਘੱਟ ਪੀ ਲਿਆ ਕਰ।
ਉਹ ਸਾਨੂੰ ਪਾਣੀ ਦੀ ਘੁੱਟ ਨਹੀਂ ਮਿਲਦੀ, ਤੂੰ ਹੋਰ ਹੀ ਕਰਦੀ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੀ ਆ।
ਜਾ ਪਹਿਲਾਂ ਜਾ ਕੇ ਕੱਖ ਪਾ ਲਾ, ਫੇਰ ਪਾਉਣੀ ਚਾਹ ਤੈਨੂੰ। ਚੱਲ ਰਾਣੋ, ਚੱਕ ਬਾਲਟੀ। ਜਾ ਰਾਣੋ, ਆਦੀ ਭਾਬੀ ਨੂੰ ਕਹਿ ਦੇ ਰੋਟੀਆਂ ਪਕਾ ਲੈ ਆ ਕੇ।
ਠੀਕ ਹੈ ਬੇਬੇ, ਕਹਿੰਨੀ ਆ। ਭਾਬੀ, ਬਾਈ ਕਹਿ ਕੇ ਗਏ ਆ ਖੇਤ ਦਿਹਾੜੀਏ ਲੱਗੇ ਹੋਏ ਆ, ਤੇ ਤੁਸੀਂ ਆਟਾ ਗੁੰਨ ਲਓ ਤੇ ਮੈਂ ਬੇਬੇ ਨਾਲ ਪਸ਼ੂ ਅੰਦਰ ਕਰਾਉਣੀ ਆ।
ਮੈਂ ਵਿਹਲੀ ਨਹੀਂ ਗੀ, ਤੈਨੂੰ ਦੀਂਦਾ ਨਹੀਂ ਮੈਂ ਪੇਕੇ ਗੱਲ ਕਰੀ ਜਾਨੀ ਆ। ਆਟਾ ਤੂੰ ਗੁੰਨ ਲਾ, ਬੇਬੇ ਪਸ਼ੂ ਆਪੇ ਅੰਦਰ ਕਰ ਦਊਗੀ।
ਬੇਬੇ, ਇਹ ਨਹੀਂ ਆਟਾ ਉਟਾ ਗੁੰਨਦੀ, ਤੁਸੀਂ ਆਪ ਹੀ ਆ ਜਾਓ।
ਆਉਣੀ ਆ ਰਾਣੋ। ਕੀ ਗੱਲ ਆ, ਆਟਾ ਨਹੀਂ ਗੁੰਨਦੀ ਕੀ ਹੈ? ਕੀ ਤੂੰ ਕੁੜੀ ਦਾ ਲਹੂ ਪੀਤਾ?
ਮੈਂ ਨਹੀਂ ਆਟਾ ਉਟਾ ਗੁੰਨਦੀ, ਮੈਂ ਆਪਦੇ ਪੇਕਿਆਂ ਨਾਲ ਗੱਲ ਕਰਦੀ ਆ।
ਇਹਨੇ ਤਾਂ ਮੇਰੇ ਭਰਾ ਦਾ ਲਹੂ ਹੀ ਪੀ ਲਿਆ ਐਡਾ ਉਹਦੇ ਮੇਰੇ ਭਰਾ ਦਾ ਸੁਭਾਅ ਸੀਗਾ ਚੰਗਾ ਸੀ, ਇਹ ਤਾਂ ਜਮਾਂ ਹੀ ਆਖੇ ਉੱਖੇ ਨਹੀਂ ਲੱਗਦੀ। ਬੇਬੇ, ਤੂੰ ਵੀ ਕੁਛ ਨਹੀਂ ਵੇਖਿਆ।
ਇਹਦੀ ਤਾਂ ਮਾਂ ਵੀ ਆਟਾ ਗੁੰਨੂਗੀ ਇੱਥੇ ਆ ਕੇ। ਹਾਂ, ਕਿੱਥੋਂ ਕੰਜਰਾਂ ਨੇ ਸਿਆਪਾ ਪਾਇਆ।
ਨਾ ਤੁਸੀਂ ਮੇਰੇ ਪੇਕਿਆਂ ਤੇ ਕਿਵੇਂ ਜਾਨੀ ਆ? ਕਿਵੇਂ ਜਾਨੀ ਆ ਤੂੰ ਮੇਰੇ ਪੇਕਿਆਂ ਤੇ?
ਐਵੇਂ ਹੀ ਤੇਰੇ ਪੇਕਿਆਂ ਤੇ ਜਾਊਂਗੀ ਤੇ ਤੂੰ ਮੌਜ ਨਾਲ ਪਾ ਕੇ
ਕਿਉਂ ਜਾਏਂਗੀ ਤੂੰ ਮੇਰੇ ਪੇਕਿਆਂ ਤੇ? ਮੇਰੇ ਘਰ ਆਏ ਨੇ ਫੋਨ ਲੈ ਕੇ ਦਿੱਤਾ ਮੈਨੂੰ, ਮੈਂ ਤਾਂ ਚਲਾਉਂਗੀ ਫੋਨ।
ਆ ਜਾਂ ਤੇ ਤੇਰੇ ਪਤੰਦਰ ਨੂੰ, ਨਾਲੇ ਭੰਨੂ ਤੈਨੂੰ ਤੇ ਨਾਲੇ ਭੰਨੂ ਤੇਰਾ ਫੋਨ।
ਹਾਂ, ਤੂੰ ਸੱਦ ਲਾ, ਸੱਦ ਲਾ, ਤੂੰ ਸੱਦ ਲਾ, ਜਾ ਸੱਦ ਲਾ।
ਹਾਂ,
ਚੱਲ ਬੇਬੇ, ਤੂੰ ਚੁੱਪ ਕਰ ਜਾ, ਬਾਈ ਨੂੰ ਆ ਜਾਣ ਤੇ ਉਹੀ ਕਰੂ ਗੱਲ ਇਹਦੇ ਨਾਲ।
ਮੈਂ ਉਹਦੇ ਭਰਾ ਨੂੰ ਤੇ ਪਿਓ ਨੂੰ ਹੁਣੇ ਫੋਨ ਲਾਉਣੀ ਆ।
ਲਾ ਕੇ ਵਿਖਾ ਤੂੰ ਆਦੇ ਭਰਾ ਨੂੰ ਤੇ ਪਿਓ ਨੂੰ ਫੋਨ।
ਹਾਂ, ਮੈਂ ਹੁਣੇ ਲਾਉਣੀ ਆ ਫੋਨ, ਹੁਣੇ ਲਾਉਣੀ ਆ।
ਫੋਨ ਮੇਰੇ ਪੁੱਤ ਦਾ ਤੇ ਤੂੰ ਲਾਵੇਂਗੀ ਫੋਨ।
ਤੂੰ ਕੌਣ ਹੁੰਨੀ ਆ? ਨਹੀਂ, ਤੂੰ ਕੌਣ ਹੁੰਨੀ ਆ?
ਹਾਂ,
ਚੱਲ ਬੇਬੇ, ਚੱਲ ਗਏ, ਬਥੇਰੀ ਕੁੱਤੇ ਖਾਣੀ ਹੋ ਗਈ ਇਹਦੇ ਨਾਲ, ਹੁਣ ਬਾਈ ਕਰੂ ਗੱਲ ਇਹਦੇ ਨਾਲ ਤਾਂ।
ਕਿੱਥੋਂ ਲਹੂ ਪੀਤਾ ਇਹਨੇ ਰਿਆਰ ਢਾਂਡੀ ਨੇ।
ਮੈਂ ਲਾਉਂਦੀ ਹਾਂ ਆਪਦੇ ਬਾਪੂ ਨੂੰ ਨਾਲੇ ਭਰਾ ਨੂੰ ਫੋਨ। ਹੈਲੋ ਬਾਪੂ।
ਹਾਂ ਬਾਈ ਗੁਰਵਿੰਦਰ ਸਿੰਘ, ਕਿਵੇਂ ਆਇਆ ਸੀ?
ਆ ਲਾ ਦਿਓਗੇ ਸ਼ਾਮ ਤਾਈਂ ਅੱਜ ਵਾਹਣ?
ਹਾਂ ਹਾਂ ਬਾਈ, ਲਾ ਦਿਆਂਗੇ, ਲਾ ਦਿਆਂਗੇ।
ਤੇ ਕੱਲ ਨੂੰ ਆਪਣੇ ਲੱਗਣਾ ਫਿਰ।
ਹਾਂ ਬਾਈ, ਆ ਜਾਂਗੇ ਕੱਲ੍ਹ ਨੂੰ ਸੁਬਾਹ ਤੜਕੇ ਆ ਜਾਂਗੇ ਤੁਹਾਡੇ।
ਤੇ ਮੈਂ ਜਾ ਕੇ ਨਾ ਵਾਹਨ ਤਿਆਰ ਕਰਦਾ ਤੇ ਤੁਸੀਂ ਆ ਜਾਓ ਫਿਰ ਸਵੇਰੇ।
ਠੀਕ ਹੈ ਜੀ, ਠੀਕ ਹੈ।
ਚੰਗਾ, ਮੈਂ ਚੱਲਦਾ।
ਠੀਕ ਆ ਬਾਈ, ਲਾ ਦਿਆਂਗੇ, ਠੀਕ।
ਉਹ ਨਾ ਸੱਪ ਲੜੇ ਨਾ ਕੀੜੀ।
ਸੱਪ ਲੜੇ ਨਾ ਕੀੜੀ।
ਉਹ ਸਾਡੇ ਵਾਲਾ ਹਾਥੀ ਆ ਤਾਂ ਮੈਨੂੰ ਸਰ ਨੇ ਠਿੱਠ ਹੀ ਕਰੀ ਜਾਂਦਾ ਯਾਰ।
ਹਾਂ,
ਬਹੁਤ ਠਿੱਠ ਕੀਤਾ। ਤੁਸੀਂ ਵੀ ਨਾ ਕੰਮ ਕਰਿਆ ਕਰੋ, ਐ ਬੈਠੇ ਹੋ ਟੌਰ ਨਾਲ।
ਉਹ ਤਾਇਆ ਇੱਥੇ ਬੈਠਾ ਜੱਕਣਾ ਮਾਰੀ ਜਾਂਦਾ, ਕੰਮ ਕੁੰਮ ਕਰ ਲੈ ਕੋਈ, ਜੇ ਡੈਡੀ ਆ ਗਿਆ ਉਹ ਤੋਂ ਗਾਲਾਂ ਖਾ ਲੇਗਾ ਫਿਰ।
ਆਹਾ, ਸਾਰਾ ਟੱਬਰ ਵਕੀਲਾਂ ਦਾ, ਇੱਕ ਆ ਗਿਆ ਹਾਥੀ ਦਾ ਬੱਚਾ। ਉਹ ਮੈਂ ਰੱਬ ਤੋਂ ਨਹੀਂ ਡਰਦਾ, ਖਾ ਲਈ ਗਾਲਾਂ। ਆਪਦਾ ਛਿੱਤਰ ਜਿਹਾ ਸਾਂਭਲਾ, ਤੁਰ ਜਾ ਇੱਥੋਂ।
ਮੈਨੂੰ ਕੀ ਤਾਇਆ, ਨਾ ਕਰ ਕੰਮ।
ਉਹ ਤੋਤੀ, ਤੂੰ ਆਪ ਤਾਂ ਕਰਨਾ ਹੀ, ਨਾਲ ਇਹਨਾਂ ਨੂੰ ਵੀ ਭਾਈ ਬੈਠਾ ਕਰ ਲਾ, ਕੋਈ ਡੱਕਾ ਦੂਰਾ ਕਰ ਲਾ। ਜੇ ਤੇਥੋਂ ਆਪ ਤੋਂ ਨਹੀਂ ਨਾ ਹੁੰਦਾ ਤੇ ਇਹਨਾਂ ਨੂੰ ਕਰਾ ਲਾ ਨਾਲ ਲਾ ਕੇ।
ਅੱਛਾ, ਕਰਾ ਲਾ ਕੰਮ। ਚਾਹ ਨਾ ਪਾਣੀ, ਆਉਂਦੇ ਨੇ ਕੁੱਤੇ ਖਾਣੀ। ਵਾਹ ਓਏ ਸਰਦਾਰਾ, ਤੇਰੇ ਸਾਥੋਂ ਨਹੀਂ ਹੁੰਦਾ ਕੰਮ ਕੁੰਮ।
ਭਾਲਦਾ ਤੜਕੇ ਹੀ ਪਰੌਂਠੇ, ਸਾਰਾ ਦਿਨ ਖਾਣ ਤੇ ਲੱਕ ਬੱਧਿਆ। ਕੰਮ ਤਾਂ ਕਰ ਲਾ ਕੋਈ, ਕਦੇ ਚਾਹ ਮੰਗਦਾ ਕਦੇ ਰੋਟੀਆਂ ਮੰਗਦਾ ਹੈ। ਕੰਮ ਕਰ ਲਾ ਕੋਈ ਪਹਿਲਾਂ ਜਾ ਕੇ, ਫਿਰ ਲਿਆ ਦੇਣਾ ਰੋਟੀਆਂ ਤੈਨੂੰ।
ਅੱਛਾ, ਹੁਣ ਰੋਟੀਆਂ ਤੇ ਆ ਗਿਆ, ਰੋਟੀਆਂ ਪਰਖਣ ਲੱਗ ਗਿਆ। ਐਨਾ ਮੈਂ ਡਰਦਾ ਵੀ ਨਹੀਂ। ਆਹ ਚੱਕ ਆਪਦੀ ਕਹੀ ਤੇ ਮੈਥੋਂ ਨਹੀਂ ਹੁੰਦਾ ਕੰਮ ਕੁੰਮ।
ਲੈ ਪੈ ਗਿਆ ਪੰਗਾ, ਆ ਚੱਲ ਗਏ ਆਪਾਂ ਆਪੇ ਸਾਹਮਣੇ ਫਿਰ। ਉਹ ਤੇਥੋਂ ਕੰਮ ਕਿਵੇਂ ਨਹੀਂ ਹੁੰਦਾ, ਨਾਲੇ ਕਹੀ ਕਿਵੇਂ ਸਿੱਟੀ ਆ।
ਉਹ ਮੇਰੀ ਮਰਜ਼ੀ ਸਿਰ ਤੇ ਕਹੀ ਦੱਸ।
ਉਹ ਚੱਲਿਆ ਕਿੱਧਰ ਆ? ਪਹਿਲਾਂ ਮੇਰੇ ਪੈਸੇ ਸੁੱਟ, ਫੇਰ ਮੇਰੇ ਵਾਹਨ ਚੋਂ ਨਿਕਲੀ।
ਮੈਂ ਆਪਦੇ ਘਰੇ ਚੱਲਿਆ।
ਪਹਿਲਾਂ ਪੈਸੇ ਸੁੱਟ ਦੇ।
ਉਹ ਮੈਂ ਨਹੀਂ ਦਿੰਦਾ ਪੈਸੇ ਪੂਸੇ, ਕਰ ਲਈ ਕਰਨਾ।
ਕਿਵੇਂ ਕਰ ਲੇਗਾ ਤੂੰ?
ਉਹ ਤੂੰ ਮੈਂ ਕਿਹਾ
ਉਹ ਗੱਲ ਕੀ ਆ, ਪਹਿਲਾਂ ਕਹੀ ਚੱਕ ਤੂੰ।
ਤੂੰ ਮੇਰੀ ਬਾਂਹ ਛੱਡ ਦੇ ਬਾਂਹ,
ਉਹ ਮੈਂ ਨਹੀਂ ਛੱਡਦਾ, ਜਾਣਾ ਕਿੱਥੇ ਆ ਤੂੰ?
ਮੈਂ ਜਾਣਾ ਸਰਪੰਚ ਕੋਲੇ।
ਚੱਲ ਸਰਪੰਚ ਕੋਲੇ,
ਲਾ ਮੇਰੀ ਗੱਲ ਸੁਣ ਲੈ, ਨਾਲੇ ਮੇਰੇ ਕੋਲਾ ਇੱਕ ਆ, ਦੋ ਨੂੰ ਦੋ ਯਾਦ ਰੱਖੀ ਉਹਨੇ ਯਾਦ।
ਪੰਚਾਇਤ 'ਚ ਹੀ ਨਿਬੜਾਂਗੇ ਹੁਣ। ਚੱਲ ਸਰਪੰਚ ਕੋਲੇ ਤੂੰ।
ਬੇਬੇ, ਰੋਟੀ ਪਕਾ ਲਈ?
ਉਹ ਤਾਂ ਪਕਵਾਲਾ ਜਿਹੜੀ ਮਹਾਰਾਣੀ ਬਣਾ ਕੇ ਬੈੱਡ ਤੇ ਬਿਠਾਈ ਆ।
ਮਨਪ੍ਰੀਤ, ਤੂੰ ਲਾ ਲਾ ਰੋਟੀ।
ਮੇਰੇ ਤੋਂ ਨਹੀਂ ਪੱਕਦਾ ਲੰਗਰ, ਆਪਦੀ ਮਾਂ ਨੂੰ ਕਹਿ ਦੇ।
ਤੂੰ ਕਿਉਂ ਨਹੀਂ ਪਕਾਉਂਦੀ?
ਇਹ ਤੋਂ ਕਿਉਂ ਪੱਕੂਗੀ ਰੋਟੀ? ਆਟਾ ਗੁੰਨਦੀ ਨੇ ਮੇਰੀ ਧੀ ਫੜ ਲਈ ਸੀ, ਡੈਣ ਨੇ ਮਾਰ ਹੀ ਦੇਣੀ ਸੀਗੀ। ਕਿੱਥੋਂ ਪੇਸ਼ ਪਾਤੀ ਕੰਜਰਾਂ ਨੇ, ਲਿਆ ਕੇ ਬੰਨਤੀ ਰਿਆ ਢਾਂਡੀ ਕਿੱਲੇ ਤੇ।
ਗੱਲ ਸੁਣ ਲੈ ਬੁੜੀਏ, ਜੇ ਮੇਰੇ ਪੇਕਿਆਂ ਨੂੰ ਮਾੜਾ ਬੋਲੀ ਨਾ, ਕੁੱਟ ਖਾ ਲੇਂਗੀ।
ਤੈਨੂੰ ਸ਼ਰਮ ਨਹੀਂ ਆਉਂਦੀ ਕੰਜਰਾ? ਤੇਰੇ ਸਾਹਮਣੇ ਤੇਰੀ ਮਾਂ ਨੂੰ ਕੁੱਟਣ ਨੂੰ ਫਿਰਦੀ ਆ, ਏਦੂ ਤਾਂ ਡੁੱਬ ਕੇ ਮਰ ਜਾ।
ਖੜ ਜਾ ਮੇਰੇ ਸਾਲੇ ਦੀ, ਮੈਂ ਤੈਨੂੰ ਦੱਸਦਾ ਕਿਵੇਂ ਮੇਰੀ ਮਾਂ ਨੂੰ ਬੋਲਦੀ। ਤੇਰੀ ਹਿੰਮਤ ਕਿਵੇਂ ਪਈ? ਇੱਕ ਤਾਂ ਤੋਤੀ ਨੇ ਲਹੂ ਪੀਤਾ ਮੇਰੇ ਪੁੱਤ ਦੇ ਕੰਜਰ ਨੇ, ਇੱਕ ਤੂੰ ਮੇਰਾ ਲਹੂ ਪੀਤਾ।
ਨਾ ਵੇ ਨਾ ਪੁੱਤ, ਇਹਨੂੰ ਤਾਂ ਰੋਜ਼ ਆਦਤ ਪੈ ਗਈ ਛਿੱਤਰ ਖਾਣ ਦੀ। ਨਾ ਮੇਰਾ ਸ਼ੇਰ।
ਨਹੀਂ ਨਹੀਂ, ਅੱਜ ਨਹੀਂ ਛੱਡਦਾ ਮੈਂ ਇਹਨੂੰ, ਅੱਜ ਤਾਂ ਮੈਂ ਇੱਕ ਪਾਸਾ ਕਰਕੇ ਹੀ ਹਟੂੰਗਾ।
ਹਾਂ ਵੀ ਛਿੰਦਾ ਸਿਆ, ਹਾਂ ਵੀ ਗੁਰਵਿੰਦਰ ਸਿਆ, ਮੈਂ ਸਰਪੰਚ ਹੋਣ ਦੇ ਨਾਤੇ ਤੁਹਾਡਾ ਫੈਮਿਲੀ ਮੈਂਬਰ ਵੀ ਹਾਂ। ਦੇਖ ਭਾਈ, ਜੇ ਆਪਾਂ ਝੱਗਾ ਚੱਕੀਏ ਤਾਂ ਢਿੱਡ ਆਪਣਾ ਹੀ ਨੰਗਾ ਹੁੰਦਾ। ਕਿਉਂ ਨਾ ਆਪਾਂ ਪੰਚਾਇਤ 'ਚ ਗੱਲ ਨਾਲੋਂ ਚੰਗਾ ਤਾਂ ਘਰੇ ਬਹਿ ਕੇ ਮਸਲਾ ਨਿਬੇੜ ਲਈਏ। ਹਾਂ ਵੀ ਗੁਰਵਿੰਦਰ ਸਿਆ, ਤੈਨੂੰ ਮਨਜ਼ੂਰ ਹੈ?
ਹਾਂਜੀ ਸਰਪੰਚ ਸਾਹਿਬ, ਜਿਵੇਂ ਤੁਸੀਂ ਕਰ ਦਿਓਗੇ ਮੈਨੂੰ ਮਨਜ਼ੂਰ ਹੈ।
ਹਾਂ ਵੀ ਛਿੰਦਾ ਸਿਆ, ਹੁਣ ਤੂੰ ਬੋਲ।
ਜਿਵੇਂ ਤੁਸੀਂ ਕਰਦੇ ਹੋ ਸਰਪੰਚ ਸਾਹਿਬ, ਮੈਨੂੰ ਮਨਜ਼ੂਰ ਆ।
ਹਾਂ ਵੀ ਗੁਰਵਿੰਦਰ ਸਿਆ, ਤੂੰ ਅੱਜ ਤੋਂ ਬਾਅਦ ਕੁੜੀ ਨੂੰ ਕੁੱਟਣਾ ਨਹੀਂ।
ਹਾਂਜੀ ਸਰਪੰਚ ਸਾਹਿਬ, ਅੱਜ ਤੋਂ ਬਾਅਦ ਨਹੀਂ ਮੈਂ ਕੁੱਟਦਾ ਇਹਨੂੰ, ਮੈਨੂੰ ਮਨਜ਼ੂਰ ਹੈ।
ਹਾਂ ਭਾਈ ਦੇਖ ਕੁੜੀਏ, ਤੂੰ ਅੱਜ ਤੋਂ ਬਾਅਦ ਸਾਰਾ ਕੰਮ ਘਰ ਦਾ ਤੈਂ ਕਰਨਾ ਹੈ ਤੇ ਨਾਲ ਆਪਣੀ ਸੱਸ ਨੂੰ ਮਾਂ ਬਣਾ ਕੇ ਰੱਖੀ।
ਹਾਂਜੀ ਸਰਪੰਚ ਸਾਹਿਬ, ਮੈਨੂੰ ਮਨਜ਼ੂਰ ਆ। ਮੈਂ ਸਾਰਾ ਘਰ ਦਾ ਕੰਮ ਵੀ ਕਰੂੰਗੀ ਤੇ ਸੱਸ ਨੂੰ ਆਪਦੀ ਮਾਂ ਵੀ ਬਣਾ ਕੇ ਰੱਖੂੰਗੀ।
ਵੇਖ ਭਾਈ, ਤੁਹਾਡਾ ਮੁੰਡਾ ਹੈਗਾ ਜਵਾਨ ਤੇ ਤੁਸੀਂ ਲੜਦੇ ਸੋਹਣੇ ਨਹੀਂ ਲੱਗਦੇ। ਅੱਜ ਤੋਂ ਬਾਅਦ ਤੁਹਾਡੀ ਸਾਨੂੰ ਕੋਈ ਸ਼ਿਕਾਇਤ ਨਹੀਂ ਮਿਲਣੀ ਚਾਹੀਦੀ।
ਸਰਪੰਚ ਸਾਹਿਬ, ਅੱਜ ਤੋਂ ਬਾਅਦ ਹੁਣ ਕੋਈ ਸ਼ਿਕਾਇਤ ਨਹੀਂ ਆਊਗੀ ਸਾਡੇ ਵੱਲੋਂ।
ਹਾਂ ਵੀ ਗੁਰਵਿੰਦਰ ਸਿਆ, ਤੇਰਾ ਤੇ ਤੋਤੀ ਦਾ ਮਸਲਾ ਮੈਨੂੰ ਪਤਾ ਹੈ ਤੇ ਮੈਂ ਤੋਤੀ ਨੂੰ ਬੁਲਾਇਆ ਸੀ। ਲੈ ਆ ਆ ਗਿਆ ਤੋਤੀ।
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ। ਬਹਿ ਜਾ ਬਹਿ ਜਾ, ਓਏ ਲੋਟ ਹੋ ਕੇ ਬਹਿ ਜਾ।
ਉਹ ਸਰਪੰਚ ਸਾਹਿਬ, ਮੈਂ ਬਹਿਨੇ ਆ ਹੁਣਾ।
ਹਾਂ ਵੀ ਤੋਤੀ, ਤੇਰੇ ਮਸਲੇ ਦਾ ਮੈਨੂੰ ਪਤਾ ਹੈ ਮਸਲਾ ਐਡਾ ਹੈ ਨਹੀਂ ਜਿੱਡਾ ਤੂੰ ਵਧਾਈ ਬੈਠਾ ਹੈ।
ਉਹ ਐਡਾ ਤਾਂ ਕੋਈ ਮਸਲਾ ਹੈ ਹੀ ਨਹੀਂ ਜੀ ਸਰਪੰਚ ਸਾਹਿਬ, ਐਵੇਂ ਹੀ ਲੜ ਕੇ ਭੱਜ ਗਿਆ ਮੇਰੇ ਸਾਲਿਆਂ ਦਾ।
ਸਰਪੰਚ ਸਾਹਿਬ, ਮੈਨੂੰ ਪਤਾ ਲੱਗ ਗਿਆ ਮਸਲੇ ਦਾ, ਤੁਹਾਨੂੰ ਪਤਾ ਆਹੀ ਤਾਂ ਰੌਲਾ ਗਾਲ ਦਾ।
ਉਹ ਸਰਪੰਚ ਸਾਹਿਬ ਦੇਖੋ, ਜਿੰਨਾ ਚਿਰ ਮੈਂ ਇਹਨੂੰ ਪੰਜ ਸੱਤ ਗਾਲਾਂ ਨਾ ਨਾ ਕੱਢਾਂ ਤੇ ਮੇਰੇ ਰੋਟੀ ਹਾਜ਼ਮ ਨਹੀਂ ਆਉਂਦੀ।
ਉਹ ਕਮਲਿਓ, ਇਹੀ ਤਾਂ ਤੁਹਾਡਾ ਮੋਹ ਪਿਆਰ ਹੈ। ਕਿਸੇ ਸਿਆਣੇ ਨੇ ਸੱਚ ਹੀ ਆਖਿਆ ਕਿ ਜੱਟ ਤੇ ਸੀਰ ਦਾ ਰਿਸ਼ਤਾ 9 ਮਾਸ ਦਾ ਹੁੰਦਾ। ਅੱਜ ਤੋਂ ਬਾਅਦ ਨਾ ਤੂੰ ਲੜਨਾ ਨਾ ਤੂੰ ਝਗੜਨਾ, ਸੁਣ ਗਈ ਗੱਲ ਤੈਨੂੰ? ਹਾਂ ਬਈ, ਹੁਣ ਤੁਹਾਡੇ ਹੋ ਗਏ ਮਸਲੇ ਹੱਲ। ਜੇ ਤੁਹਾਡੇ ਮਨ 'ਚ ਕੋਈ ਗਿਲਾ ਸ਼ਿਕਵਾ ਤਾਂ ਮੈਨੂੰ ਦੱਸੋ। ਕੋਈ ਗਿਲਾ ਸ਼ਿਕਵਾ ਨਹੀਂ।
ਨਹੀਂ ਸਰਪੰਚ ਸਾਹਿਬ, ਕੋਈ ਨਹੀਂ ਹੈਗਾ ਗਿਲਾ ਸ਼ਿਕਵਾ।
ਸਰਪੰਚ ਸਾਹਿਬ, ਇੱਕ ਮੇਰੀ ਬੇਨਤੀ ਸੀ ਵੀ ਇਹ ਸਰਦਾਰ ਨੂੰ ਕਹਿ ਕੇ 50,000 ਰੁਪਇਆ ਲਵਾ ਲਓ ਤੇ ਮੈਂ ਚਵਾਰਾ ਪਾਣਾ ਜੀ।
ਹਾਂ ਦੱਸ।
ਖੜ ਜਾ ਮੇਰਿਆ ਸਾਲਿਆ, ਮੈਂ ਧੋਣਾ ਤੇਰਾ ਚਬਾਰਾ।